ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, ਵਿਸਾਖੀ ਦਾ ਤਿਉਹਾਰ ਆ ਰਿਹਾ ਹੈ ਤੇ ਸਾਡੇ ਅਮੀਰ ਵਿਰਸੇ ਨਾਲ, ਸਾਡੇ ਤਿਉਹਾਰਾਂ ਦੇ ਨਾਲ ਸਾਡੀ ਜਵਾਨ ਪੀੜ੍ਹੀ ਅੱਜ ਕੋਹਾਂ ਦੂਰ ਖੜੀ ਨਜ਼ਰ ਆਉਂਦੀ ਹੈ, ਕਿਉਂਕਿ ਵੈਸਟਰਨ ਕਲਚਰ ਦਾ ਕੁਝ ਅਜਿਹਾ ਪ੍ਰਭਾਵ ਉਹਨਾਂ ਉੱਤੇ ਪਿਆ ਹੈ ਜਿਸ ਦੇ ਚੱਲਦਿਆਂ ਉਹ ਇੱਕ ਅਜਿਹੇ ਰੰਗ ਵਿੱਚ ਰੰਗਣੇ ਸ਼ੁਰੂ ਹੋ ਗਏ ਨੇ ਕਿ ਆਪਣੇ ਅਮੀਰ ਵਿਰਸੇ ਤੋਂ ਉਹ ਕੋਹਾਂ ਦੂਰ ਹੋ ਗਏ ਨੇ। ਤੇ ਇਸੇ ਦੂਰੀ ਨੂੰ ਦੂਰ ਕਰਨ ਵਾਸਤੇ, ਆਪਣੇ ਅਮੀਰ ਵਿਰਸੇ ਦੇ ਨਾਲ, ਆਪਣੇ ਤਿਉਹਾਰਾਂ ਦੇ ਨਾਲ ਜਵਾਨ ਪੀੜ੍ਹੀ ਨੂੰ, ਨਵੀਂ ਪਨੀਰੀ ਨੂੰ ਜੋੜਨ ਵਾਸਤੇ ਪ੍ਰੀਤਾ ਲੀ ਲੈਸਨ ਸਕੂਲ ਨੇ ਇੱਕ ਨਵਾਂ ਉਪਰਾਲਾ ਕੀਤਾ। ਵਿਸਾਖੀ ਦੇ ਅਮੀਰ ਵਿਰਸੇ ਨੂੰ ਦਰਸਾਉਣ ਵਾਸਤੇ ਵਿਸਾਖੀ ਫੈਸਟੀਵਲ ਦਾ ਆਯੋਜਨ ਕੀਤਾ, ਜਿਸ ਦੇ ਵਿੱਚ ਹੋਰਾਂ ਸਕੂਲਾਂ ਦੇ ਨਾਲ-ਨਾਲ ਕਈ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ। ਜਵਾਨ ਪੀੜ੍ਹੀ ਨੇ ਇਸ ਫੈਸਟੀਵਲ ਦਾ ਆਨੰਦ ਮਾਣਿਆ ਅਤੇ ਉਹਨਾਂ ਨੂੰ ਆਪਣੇ ਦਿਨਾਂ, ਤਿਉਹਾਰਾਂ, ਵਿਰਸੇ ਅਤੇ ਸੱਭਿਆਚਾਰ ਨਾਲ ਜੁੜਨ ਦਾ ਵੀ ਮੌਕਾ ਮਿਲਿਆ। ਆਖਿਰ ਇਸ ਸਾਰੇ ਮੌਕੇ ਤੇ ਪ੍ਰੀਤਾ ਲੀ ਲੈਸਨ ਸਕੂਲ ਦੀ ਪ੍ਰਿੰਸੀਪਲ ਮੈਡਮ ਦਿਵਿਆਪ੍ਰੀਤ ਕੌਰ ਨੇ ਕੀ ਕਿਹਾ, ਆਓ ਜਾਣਦੇ ਹਾਂ ਤੇ ਨਾਲ ਹੀ ਜਾਣਦੇ ਹਾਂ ਸਹਿਯੋਗੀਆਂ ਦਾ ਕੀ ਕਹਿਣਾ ਸੀ।
ਮੇਰੇ ਵੱਲੋਂ ਸਭ ਤੋਂ ਪਹਿਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪ੍ਰੀਤਾ ਲੀ ਲੈਸਨ ਸਕੂਲ ਦੀ ਪ੍ਰਿੰਸੀਪਲ, ਮੇਰਾ ਨਾਮ ਦਿਵਪ੍ਰੀਤ ਕੌਰ ਹੈ। ਅਸੀਂ ਅੱਜ ਜੋ ਇੱਥੇ ਵਿਸਾਖੀ ਦਾ ਮੇਲਾ ਪੇਸ਼ ਕੀਤਾ ਹੈ, ਉਹ ਇੱਕ ਤਰ੍ਹਾਂ ਦਾ ਅਸੀਂ ਆਪਣੇ ਪੁਰਾਣੇ ਪਿੰਡਾਂ ਦੇ ਨਾਲ ਬੱਚਿਆਂ ਨੂੰ ਜੋੜਨ ਵਾਸਤੇ ਪੇਸ਼ਕਾਰੀ ਕੀਤੀ ਹੈ, ਤਾਂ ਕਿ ਬੱਚੇ ਆਪਣੇ ਕਲਚਰ ਨੂੰ ਜੋ ਅੱਜਕੱਲ੍ਹ ਭੁੱਲਦੇ ਜਾ ਰਹੇ ਨੇ, ਜੋ ਬਾਹਰ ਵਾਲੇ ਦੇਸ਼ਾਂ ਵੱਲ ਬੱਚੇ, ਬਾਹਰ ਵਾਲੇ ਮੁਲਕਾਂ ਵਾਲੇ ਪਾਸੇ ਬੱਚੇ ਵੱਧਦੇ ਜਾ ਰਹੇ ਹਨ, ਉਹਨਾਂ ਨੂੰ ਇੱਕ ਦੁਬਾਰਾ ਆਪਣੇ ਪੁਰਾਣੇ ਕਲਚਰ ਨਾਲ ਜੋੜਨਾ, ਆਪਣੀਆਂ ਜੜ੍ਹਾਂ ਨਾਲ ਜੋੜਨਾ, ਕਿਉਂਕਿ ਜਿਹੜਾ ਰੁੱਖ ਜੜ੍ਹਾਂ ਤੋਂ ਵੱਖਰਾ ਹੋ ਜਾਂਦਾ ਹੈ, ਉਹ ਰੁੱਖ ਜਿਹੜਾ ਹੈਗਾ ਰੁੱਖ ਨਹੀਂ ਰਹਿ ਪਾਉਂਦਾ, ਉਹ ਰੁੱਖ ਬਹੁਤ ਜਲਦੀ ਖੋਖਲਾ ਹੋ ਜਾਂਦਾ ਹੈ। ਤੇ ਉਸ ਰੁੱਖ ਨੂੰ ਆਪਾਂ ਆਪਣੀ ਧਰਤੀ ਨਾਲ ਜੋੜੇ ਰੱਖਣ ਵਾਸਤੇ ਇੱਕ ਤਰ੍ਹਾਂ ਦਾ ਇੱਕ ਪੰਜਾਬੀ ਕਲਚਰ ਜਿਹੜਾ ਹੈਗਾ ਸਾਰੇ ਬੱਚਿਆਂ ਨੂੰ ਸਮਝਾਉਣ ਵਾਸਤੇ ਅਸੀਂ ਅੱਜ ਇੱਕ ਪੂਰਾ ਆਪਣਾ ਪੰਜਾਬੀ ਫੇਅਰ, ਵਿਸਾਖੀ ਫੇਅਰ ਜਿਹੜਾ ਅਸੀਂ ਅੱਜ ਇੱਥੇ ਲਗਾਇਆ ਹੈਗਾ। ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਹ ਇੱਕ ਤਰ੍ਹਾਂ ਦਾ ਪੰਜਾਬੀ ਵਿਰਸਾ ਜਿਹੜਾ ਹੈਗਾ ਅਸੀਂ ਇੱਕ ਆਪਣਾ ਸਟਾਲ ਰੈਡੀ ਕੀਤਾ, ਜਿਹਦੇ ਵਿੱਚ ਅਸੀਂ ਆਪਣੀ ਇੱਕ ਪੰਜਾਬੀ ਰਸੋਈ ਦਿਖਾਈ ਗਈ ਹੈ ਕਿ ਪੁਰਾਣੇ ਜ਼ਮਾਨੇ ਵਿੱਚ ਕਿਸ ਤਰ੍ਹਾਂ ਦੇ ਬਰਤਨ ਹੁੰਦੇ ਸੀ, ਕਿੱਦਾਂ ਲੋਕੀ ਖਾਣਾ ਬਣਾਉਂਦੇ ਸੀ, ਕਿੱਦਾਂ ਚੁੱਲ੍ਹੇ ਵਿੱਚ ਖਾਣਾ ਬਣਦਾ ਸੀ, ਕਿੱਦਾਂ ਚਾਟੀ ਵਿੱਚ ਮਧਾਣੀ ਵੱਜ ਕੇ ਮੱਖਣ ਨਿਕਲਦਾ ਸੀ, ਕਿੱਦਾਂ ਲੋਕੀ ਘਰਾਂ ਵਿੱਚ ਖੁਦ ਹੀ ਚਰਖੇ ਤੇ ਕਪਾਹ ਨੂੰ ਕੱਤ ਕੇ ਜਿਹੜਾ ਹੈਗਾ, ਰੂੰ ਨੂੰ ਕੱਤ ਕੇ ਕਿੱਦਾਂ ਖੁਦ ਹੀ ਉਹ ਕੱਪੜਾ ਬਣਾਉਂਦੇ ਸੀ ਤੇ ਕਿੱਦਾਂ ਖੁਦ ਹੀ ਚੱਕੀਆਂ ਦੇ ਵਿੱਚ ਘਰ ਪੀਸ ਕੇ ਆਟਾ ਕਰਕੇ ਤੇ ਆਪਣੀਆਂ ਰੋਟੀਆਂ ਪਕਾਈਆਂ ਜਾਂਦੀਆਂ ਸੀ। ਤੇ ਇਹ ਸਭ ਚੀਜ਼ਾਂ ਦਿਖਾਉਣ ਦਾ ਮਕਸਦ ਇਹ ਹੈ ਕਿ ਬੱਚਾ ਜਿਹੜਾ ਹੈਗਾ ਆਪਣੇ ਆਪ ਨੂੰ ਦੁਬਾਰਾ ਇਸ ਵਿਰਸੇ ਨਾਲ ਜੋੜ ਸਕੇ ਤੇ ਗਾਂਹ ਆਪਣਾ ਜਿਹੜਾ ਜਿਹੜਾ ਅੱਗੇ ਆਪਣਾ ਮੁਸਤਕਬਲ ਹੋਰ ਅੱਗੇ ਲੈ ਸਕੇ, ਕਿਉਂਕਿ ਜਿਹੜਾ ਬੰਦਾ ਜ਼ਮੀਨ ਦੇ ਨਾਲ ਜੁੜਿਆ ਹੋਇਆ ਹੁੰਦਾ ਹੈ ਉਹੀ ਅੱਗੋਂ ਆਪਣੀ ਤਰੱਕੀ ਕਰ ਸਕਦਾ ਹੈ। ਜੇ ਅਸੀਂ ਆਪਣੀਆਂ ਕਦਰਾਂ ਕੀਮਤਾਂ ਨੂੰ ਭੁੱਲ ਜਾਵਾਂਗੇ ਤਾਂ ਉਹ ਜਿਹੜਾ ਹੈਗਾ ਬੱਚਾ ਕਦੀ ਆਪਣੀ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦਾ। ਅੱਜ ਕੱਲ੍ਹ ਮਾਂ-ਬਾਪ ਵੀ ਘਰ 'ਚ ਆਪਣੇ ਬੱਚਿਆਂ ਨੂੰ ਹਿੰਦੀ ਅੰਗਰੇਜ਼ੀ ਬੋਲਣੀ ਸਿਖਾਉਂਦੇ ਹਨ, ਪਰ ਮੇਰਾ ਮੰਨਣਾ ਇਹ ਹੈ ਕਿ ਠੀਕ ਹੈ, ਹਿੰਦੀ ਅੰਗਰੇਜ਼ੀ ਵੀ ਸਿੱਖਣੀ ਚਾਹੀਦੀ ਹੈ, ਪਰ ਪੰਜਾਬੀ ਜਿਹੜੀ ਤੁਹਾਡੀ ਮਾਂ ਬੋਲੀ ਹੈ ਔਰ ਪੰਜਾਬੀ ਜਿਹੜੀ ਇੱਕ ਮਾਂ ਬੋਲੀ ਹੈ, ਬਹੁਤ ਅਮੀਰ ਮਾਂ ਬੋਲੀ ਹੈ, ਉਹ ਸਾਰੇ ਬੱਚਿਆਂ ਨੂੰ ਜਿਹੜਾ ਹੈਗਾ ਜ਼ਰੂਰ ਸਿਖਾਉਣੀ ਚਾਹੀਦੀ ਹੈ। ਧੰਨਵਾਦ।
ਹਾਂਜੀ, ਕੀ ਨਾਮ ਆ ਮੈਡਮ ਆਪਣਾ?
मेरा नाम राधा है, मैं कपूरथला शहर की रहने वाली हूँ। मैं यहाँ एक फंक्शन पे आई हूँ जो कि प्रीता लेसन स्कूल में करवाया गया है। मैं यहाँ की प्रिंसिपल मैडम और बाकी स्टाफ को बैसाखी की बहुत बहुत बधाई देती हूँ। इस स्कूल में जो प्रिंसिपल रिस्पेक्टेड प्रिंसिपल मैडम है, उन्होंने बैसाखी का है प्रोग्राम कराया है, जिससे बच्चों को पंजाबी सभ्यता के बारे में, पंजाबी खाने के बारे में और कैसा रहन सहन है इसके बारे में पता चलता है। मैं चाहती हूँ कि मैडम आने वाले टाइम में यह छोटे छोटे फंक्शन करवाती रहे, जिससे बच्चों को पूरी सभ्यता का पता चलता है। यहाँ बच्चों ने पंजाबी भंगड़ा, गिद्दा और, और पंजाबी डांस तैयार करे हैं। यहाँ पंजाबी झांकियाँ तैयार करी गई हैं, जिससे बच्चों को पता चलता है कि पंजाबी कल्चर में क्या क्या यूज होता है, किस तरीके से रहन सहन होता है। मैडम ने ये प्रोग्राम बहुत ही अच्छा करवाया है। और मैं मैं चाहती हूँ कि प्रिंसिपल मैडम आने वाले टाइम में ऐसे छोटे छोटे जो है प्रोग्राम करवाती रहे, जिससे बच्चों को पूरा पता चलता रहे, अपनी सभ्यता के बारे में पहचान होती रहे कि हमारी सभ्यता किस तरह से थी। मैं मैडम से दरखास्त कर, मैं मैडम से रिक्वेस्ट करती हूँ और उनका बहुत बहुत शुक्रिया अदा करती हूँ। बच्चों ने तो यहाँ पे बहुत अच्छा एंजॉयमेंट किया ही किया, साथ में पेरेंट्स ने भी यहाँ बहुत बहुत इंजॉयमेंट किया, जिससे हम सब बहुत खुश हैं इस मेले में आके। और मेरे दो छोटे बच्चे यहाँ, मेरा एक बेटा यहाँ पढ़ता है, वो भी यहाँ आकर बहुत खुश है। और मैं देख रही हूँ यहाँ का पूरा माहौल खुश मिजाज बना हुआ है, पूरी तरह से चहल पहल है स्कूल के अंदर। पूरे स्टाफ का मैं शुक्रिया अदा करती हूँ, प्रिंसिपल मैम का शुक्रिया अदा करती हूँ। और यहाँ मैं चाहती हूँ कि सब को लख लख बधाई बैसाखी की, और सभी इस तरह से खुशी खुशी अपने घर जाएं, फंक्शन का खूब इत्मीनान ले। और प्रिंसिपल मैडम का बहुत बहुत शुक्रिया।
ਮੇਰਾ ਨਾਮ
ਹਾਂਜੀ ਹਾਂਜੀ ਮੈਮ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਿਚਾ ਪ੍ਰੋਥੀ ਹੈ, ਮੈਂ ਕਪੂਰਥਲਾ ਤੋਂ ਬਿਲੋਂਗ ਕਰਦੀ ਹਾਂ। ਅੱਜ ਅਸੀਂ ਪ੍ਰੀਤਾ ਲਈ ਲੈਸਨ ਸਕੂਲ ਵਿੱਚ ਵਿਸਾਖੀ ਦਾ ਜੋ ਇਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ, ਉਹਨੂੰ ਸੈਲੀਬ੍ਰੇਟ ਦੇਖਣ ਵਾਸਤੇ ਆਏ ਹਾਂ ਬੱਚਿਆਂ ਦੇ ਨਾਲ। ਇੱਕ ਸਕੂਲ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ, ਬਹੁਤ ਅੱਛਾ ਉਪਰਾਲਾ ਹੈ। ਮੈਂ ਕਈ ਸਕੂਲਸ ਦੇਖੇ ਆ, ਪਰ ਕਿਤੇ ਵੀ ਇਸ ਤਰ੍ਹਾਂ ਵਿਸਾਖੀ ਸੈਲੀਬ੍ਰੇਟ ਨਹੀਂ ਕੀਤੀ ਜਾਂਦੀ ਜਿੱਦਾਂ ਕਿ ਇਹਨਾਂ ਦੇ ਸਕੂਲ ਵਿੱਚ ਕੀਤੀ ਗਈ ਹੈ। ਇਹ ਸਾਡੇ ਸਿੱਖ ਇਤਿਹਾਸ ਨੂੰ ਦਰਸਾਉਂਦਾ ਹੀ ਪਿਆ, ਪੂਰਾ ਕਲਚਰ ਨੂੰ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਹੈ, ਜੋ ਕਿ ਇੱਕ ਬਹੁਤ ਅੱਛਾ ਕਦਮ ਹੈ ਸਕੂਲ ਵੱਲੋਂ। ਤੇ ਅਸੀਂ ਇਹਨਾਂ ਦੇ ਸਕੂਲ ਦੀ ਹਮੇਸ਼ਾ ਇਦਾਂ ਹੀ ਇਹਨਾਂ ਦੇ ਨਾਲ ਜੁੜੇ ਰਵਾਂਗੇ ਇਹਨਾਂ ਦੇ ਨਾਲ, ਤੇ ਅੱਗੇ ਵੀ ਇਹਨਾਂ ਦੇ ਨਾਲ ਇਦਾਂ ਹੀ ਸੈਲੀਬ੍ਰੇਟ ਕਰਦੇ ਰਵਾਂਗੇ ਫੰਕਸ਼ਨਸ। ਔਰ ਬੱਚੇ ਵੀ ਬਹੁਤ ਸੈਲੀਬ੍ਰੇਟ ਅੱਛੀ ਤਰ੍ਹਾਂ ਨਾਲ ਕਰ ਰਹੇ ਆ। ਸਾਰੇ ਬੱਚੇ ਸਾਰੀਆਂ ਚੀਜ਼ਾਂ, ਰਾਈਡਸ ਵਗੈਰਾ ਬਹੁਤ ਅੱਛੀ ਤਰ੍ਹਾਂ ਸੈਲੀਬ੍ਰੇਟ ਕਰ ਲੈ ਰਹੇ ਆ, ਇੰਜੋਏ ਕਰ ਰਹੇ ਆ ਬੱਚੇ। ਅਸੀਂ ਬਹੁਤ ਖੁਸ਼ ਹਾਂ ਕਿ ਸਕੂਲ ਨੇ ਇੰਨਾ ਵੱਡਾ ਫੰਕਸ਼ਨ ਆਰਗੇਨਾਈਜ਼ ਕੀਤਾ। Thank you.
ਗੁਰਪਿਆਰਿਓ, ਚਾਹੇ ਕੋਈ ਗੁਰਪੁਰਬ ਹੋਵੇ, ਸ਼ਹੀਦੀ ਦਿਹਾੜਾ ਹੋਵੇ ਜਾਂ khalsa sirjna diwas, ਸਾਡੇ ਬੱਚਿਆਂ ਨੂੰ ਜ਼ਰੂਰ ਇਹ ਪਤਾ ਹੋਣਾ ਚਾਹੀਦਾ ਹੈ ਕਿ ਵਿਸਾਖੀ ਸਿਰਫ ਤੇ ਸਿਰਫ ਕਣਕਾਂ ਦੇ ਪੱਕਣ ਦੇ ਨਾਲ ਸੀਮਿਤ ਨਹੀਂ ਹੈ। ਵਿਸਾਖੀ ਦੇ ਨਾਲ ਸਾਡਾ ਇੱਕ ਹੋਰ ਵਿਲੱਖਣ ਇਤਿਹਾਸ ਜੁੜਿਆ ਹੋਇਆ ਹੈ, ਜਿਸ ਨੂੰ ਅਸੀਂ khalsa sirjna diwas ਵੀ ਆਖਦੇ ਹਾਂ। ਤੇ ਇਹ ਸਾਡੇ ਬੱਚਿਆਂ ਨੂੰ, ਸਾਡੀਆਂ ਨਵੀਆਂ ਪੀੜ੍ਹੀਆਂ ਨੂੰ, ਪਨੀਰੀਆਂ ਨੂੰ ਤਾਂ ਹੀ ਪਤਾ ਲੱਗੇਗਾ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਅਜਿਹੇ ਸਮਾਗਮਾਂ ਦੇ ਵਿੱਚ ਲੈ ਕੇ ਜਾਵਾਂਗੇ, ਅਗਰ ਅਸੀਂ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਅਜਿਹੇ ਫੈਸਟ ਆਰਗੇਨਾਈਜ਼ ਕਰਾਂਗੇ ਜਿਹਦੇ ਵਿੱਚ ਬੱਚਿਆਂ ਨੂੰ ਉਹਨਾਂ ਦੇ ਸੱਭਿਆਚਾਰ ਦੇ ਨਾਲ, ਉਹਨਾਂ ਦੇ ਵਿਰਸੇ ਦੇ ਨਾਲ ਜੋੜਿਆ ਜਾ ਸਕੇ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹ ਕਿੰਨੇ ਅਮੀਰ ਵਿਰਸੇ ਦੇ ਵਾਰਸ ਹਨ। Gurbani Akhand Bani ਵਾਸਤੇ ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।